ਕਰਿੰਗ ਬ੍ਰਦਰ ਸਾਡੇ ਸਾਥੀਓ ਤੁਹਾਡਾ ਧੰਨਵਾਦ ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆ ਦਾ ਇੰਤਜ਼ਾਰ ਕੀਤਾ ਹੈ ਸਾਥੀ ਨੇ ਕਾफी ਗੱਲ ਰੱਖਦੀ ਹੈ ਅਸੀਂ ਜਦੋਂ ਇਹ ਮੋਰਚਾ ਲੱਗਿਆ ਇਕਨੌਰੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲਰੇਡੀ ਆ ਸੰਯੁਕਤ ਮੌਲਿਕੇ ਨੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਪੱਜੀ ਜਿੱਥੇ ਇਹਨਾਂ ਮੋਰਚਾ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਇਸਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ ਜਿਹੜੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ ਉਹਦੋਂ ਅਸੀਂ ਪ੍ਰੋਸੈਸ ਚਲਾਇਆ ਗੱਲਬਾਤ ਚੱਲੀ ਚਿੱਠੀ ਪੱਤਰ ਹੋਏ ਇਧਰ ਉਧਰ ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ ਉਸ ਤੋਂ ਬਾਅਦ ਫਿਰ ਚਿੱਠੀ ਇਧਰੋਂ ਆਈ ਗੱਲਬਾਤ ਚੱਲੀ ਸਾਡੀ ਪੋਜ਼ਿਟਿਵ ਆਈ ਗੱਲ ਬੈਠੇ ਅਸੀਂ ਮੀਟਿੰਗ ਹੋਈ 21 ਤਰੀਕ ਦੀ ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ ਜਦੋਂ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਵੀਕ ਦਾ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਪੰਦੇਰ ਸਾਹਿਬ ਨੇ ਦੱਸਿਆ ਹੈ ਕਿ 10 ਤਰੀਕ ਵਾਲੇ ਦਿਨ ਉਹ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਲੋਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਵੀ ਲੈ ਕੇ ਆ ਰਹੀ ਆ ਤੇ ਉਹ ਉਹਦੇ ਵਿਚਾਰ ਚਰਚਾ ਵੀ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ ਉੱਥੇ ਫਿਰ ਅਸੀਂ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹ ਤੇ ਇਨੀ ਵਿਚਾਰ ਚਰਚਾ ਕਰਦੇ ਵਾਸਤੇ ਚਾ ਚਲੋ ਇਹ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਿੰਨੇ ਕਾਕਾ ਸੋ ਵੀ ਇਹਨਾਂ ਨੇ ਕਿਸੇ ਕਾਰਨਾ ਕਰਕੇ ਉਹ 13 ਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ ਜਿਹਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫਾਰਮਾਂ ਦੀ ਬਹੁਤ ਪੋਜ਼ਿਟਿਵ ਹੋਈ ਹੈ ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ ਅਸੀਂ ਆ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ ਅਸੀਂ ਇਹਦੇ ਨਾਲ ਇੱਕਜੁੱਟਤਾ ਜਟਾਉਂਦੇ ਹੋਏ ਇਹ ਤੇ ਸਹਿਮਤੀ ਦੇ ਚੀਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਨੂੰ ਵੀ ਇਹ ਸਾਂਝੇ ਹੋਏ ਨੇ ਕਿ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਹੈ ਅਸੀਂ ਉਹ ਸੋਚਦੇ ਆਂ ਵੀ ਬਹੁਤ ਪੋਜ਼ਿਟਿਵ ਛਿੱਟੇ ਕੱਢੂਗੀ ਕਿਉਂਕਿ ਵੱਡਾ ਅਟੈਕ ਹੈ ਅਸੀਂ ਇਹ ਸਮਝਦੇ ਆਂ ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਬਣੀ ਹੈ ਵੀ ਇਕੱਲੇ-ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਆਪਾਂ ਇਕੱਲੇ-ਇਕੱਲੇ ਇਕੱਠੇ ਵੀ ਹੋ ਜੀਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਬਿਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਜਿਨੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ ਇਹਦੇ ਜੋ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾ ਦਾ ਐਲਾਨ ਕੀਤਾ ਮੀਟਿੰਗ ਦੇ ਦੂਜਾ ਅਸੀਂ ਇਹ ਕੀਤਾ ਇਹdecision ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਪੋਰਚੇ ਦਾ ਫੁਮੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਵਿਰੋਧੀ ਪਿਆਨਬਾਜੀ ਨਹੀਂ ਕਰੂਗਾ ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਐਜੀਟੇਟਡ ਸਵਾਲ ਨਾ ਕਰਿਓ ਜਦ ਬੰਟੂ ਬੰਟੂ ਕਰ ਦਿਓ ਕਿ ਸਾਨੂੰ ਇੱਕ ਦੂਜੇ ਨਾਲ ਕੋਈ ਕੋਈ ਗਲਤ ਮੂੰਹ ਤੇ ਵਿੱਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕਾਂਟਾ ਵਰ ਸਿੱਧਾ ਸਵਾਲ ਬਣੇ ਤੁਸੀਂ ਤੁਹਾਨੂੰ ਬੇਨਤੀ ਕਰਦੇ ਸੀ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜ਼ਿਟਿਵ ਤਰੀਕੇ ਨਾਲ ਸਾਡੇ ਸਾਥੀ ਨੇ ਅਸੀਂ ਇੱਕ ਦੂਜੇ ਨੂੰ ਜਾਣਦੇ ਆ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਵਖਰੇਵੇਂ ਵੀ ਹੁੰਦੇ ਨੇ ਫਿਰ ਅਸੀਂ ਇਹ ਸਮਝਦੇ ਆ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਜਿਹੜੀ ਇਹ ਪ੍ਰਭਾਵ ਅੱਜ ਦੇ ਤਾਂ ਸਾਡੇ ਸਾਥੀਆਂ ਨੇ ਸਾਰਿਆਂ ਨੇ ਬਹੁਤ ਪਾਤਣਾ ਇੱਥੇ ਅ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਆ ਅਸੀਂ ਇਹੋ ਹੀ ਚੁਣਿਆ ਬਾਕੀ ਕਾਕਾ ਸੋਨੇ ਕੁਝ ਬੋਲਣਾ ਚਲੋ ਮੈਂ ਦੋਨਾਂ ਦੀ ਗੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ ਤੋ ਜੋ ਆਪਾਂ ਮੰਗ ਲੜ ਰਹੇ ਆ ਜੋ ਡਲੇਵਾਲ ਸਭ ਲੜ ਰਿਹਾ ਸਾਰਿਆਂ ਲਈ ਸਾਰਿਆਂ ਦੇਸ਼ ਲਈ ਕੇ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ প্রচার ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਚਰਚਾ ਕੀਤੀ ਹੈ 18 ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇਹਨਾਂ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੇ ਪਿਛੇ ਸਾਰੇ ਪੱਤਰਕਾਰ ਸਾਡੇ 13 ਫਰਜ ਤੋਂ ਨਾਲ ਜੁੜੇ ਹੋ ਖਨੌਰੀ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਸਾਰਿਆਂ ਦਾ ਤਿੰਨਾ ਮੋਰਚਾ ਵੱਲੋਂ ਧੰਨਵਾਦ ਠੀਕ ਹੈ ਧੰਨਵਾਦ ਜੀ ਬਰਾਜ ਜੀ ਇੱਕ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਪੋਜੀਟਿਵ ਮੀਟਿੰਗ ਹੋਈ ਆ ਤੇ ਅੱਗੇ ਵਧ ਰਿਹਾ ਇੱਕ ਤਾਂ ਪ੍ਰੋਸੈਸਰ ਇਸ ਮੀਟਿੰਗ ਦੇ ਵਿੱਚ ਵੀ ਇਹੀ ਤੁਸੀਂ ਸਾਰਿਆਂ ਨੇ ਦੱਸਿਆ ਪਰ ਕਿੰਨਾ ਕ ਅੱਗੇ ਵਧਿਆ ਆ ਜੇ ਆਪਾਂ ਆਮ ਤੁਹਾਡੇ ਤੋਂ ਪੁੱਛਣਾ ਵੀ ਕਿੰਨਾ ਕ ਅੱਗੇ ਗੱਲ ਹੋਈ ਅੱਗੇ ਇੰਨੇ ਵੀ ਸਾਡਾ ਇੱਕ ਦੂਜੇ ਨਾਲ ਜਿਹੜਾ ਬਿਹੇਵ ਵਰਤਾਅ ਬੈਠਣਾ ਮਿਲਣਾ ਗੱਲ ਕਰਨਾ ਸਾਡੀ ਜਿਹੜੀ ਇੱਕ ਦੂਜੇ ਦੀ ਰੇਡ ਅੱਜ ਅਸੀਂ ਤਿੰਨੋਂ ਫੋਰਮ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਬੈਠੇ ਆ ਇਹ ਵੱਧ ਨਹੀਂ ਹੋ ਗਿਆ ਕਿ ਯਾਰ ਦੋ ਪ੍ਰੋਗਰਾਮ ਸਾਂਝੇ ਹੋ ਗਏ ਹੋ ਗਏ ਇਹ ਕੀ ਗੱਲ ਅੱਗੇ ਜਨਤਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਵੀ ਇਕੱਠੇ ਹੋ ਚਲੋ ਮੈਂ ਠੀਕ ਹੈ ਸਾਰੀ ਧੰਨਵਾਦ ਜੀ ਹੁਣ ਸਾਨੂੰ ਤੁਸੀਂ ਬਸ ਕਮੈਂਟ ਨਾ ਕਰੋ